ਚਾਹੀਦੀਆਂ। ਬੱਲੇ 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 ਬੱਲੇ, ਇੱਕ ਪਚੱਤਰ, ਇੱਕ ਪਚੱਤਰ ਰੁਪਏ। ਬੱਲੇ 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 ਬੱਲੇ, ਚੱਲ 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 ਮਾਸੀ ਦੇ ਪੁੱਤਾਂ, ਚੱਲ ਮਾਸੀ ਦੇ ਮੁੰਡਿਆ ਚੱਲ। ਆਇਓ ਮੇਰੇ ਰੱਬਾ, ਆਇਓ ਮੇਰੇ ਰੱਬਾ, ਆਇਓ ਮੇਰੇ ਰੱਬਾ। ਤਾੜੀ ਮਾਰ ਦੋ ਯਾਰ ਜ਼ੋਰਦਾਰ, ਬਹੁਤ ਵਧੀਆ ਐਫਰਟ ਲਗਾਏ ਆ, ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਵੀਰ। ਸਾਹਿਲ ਭਾਈ ਜੀ ਆਜੋ, ਜਿੱਥੇ ਕਿਤੇ ਆਵਾਜ਼ ਸੁਣਦਾ ਸਾਹਿਲ ਆਜੋ ਜਲਦੀ ਦੇ ਨਾਲ। ਆਇਓ ਵਾਹ ਜੀ ਵਾਹ, ਹੁਣ ਤੱਕ ਦਾ ਸਭ ਤੋਂ ਵਧੀਆ।
ਚੱਲ ਚੱਲ ਚੱਲ, ਸ਼ਾਬਾਸ਼। ਨਾ ਛੋਟਾ ਉਨਾ ਹੀ ਪੁੱਠਾ।
ਇਸ ਕੰਪੀਟੀਸ਼ਨ ਤੇ ਪੁੱਜਣ ਦੇ ਵਾਸਤੇ ਨਾਲ ਡਿੰਪਲ ਭਾਜੀ, ਨਾਲ ਡੀਐਸਪੀ ਸਰਦਾਰ ਸੁਰਿੰਦਰ ਸਿੰਘ ਜੀ, ਨਾਲ ਐਸਐਚਓ ਦੀਨਾਨਗਰ ਸ਼੍ਰੀ ਮਨੋਜ ਕੁਮਾਰ। ਬਹੁਤ ਵਧੀਆ, ਬਹੁਤ ਵਧੀਆ, ਕਲੈਪ ਕਰ ਦੋ ਯਾਰ, ਜ਼ੋਰ ਪ੍ਰਭ ਕਰੋ, ਜ਼ੋਰਦਾਰ ਤਾੜੀਆਂ ਮਾਰ ਦੋ ਯਾਰ ਮੁੰਡੇ ਦੇ ਵਾਸਤੇ। ਕੁਇੰਟਲ ਦੀ ਡੈਡ ਲਿਫਟ ਯੋ
ਡਿੰਪਲ ਭਾਈ, ਤੁਸੀਂ ਇੱਧਰ ਦੇਖੋ, ਆਵਾਜ਼ ਨਾਲ ਫੋਟੋ ਨਹੀਂ ਸਹੀ ਆਈ।
ਦੇਖਿਓ, ਇਸ ਸਾਈਡ ਦੇਖਿਓ, ਇਹ ਕੈਮਰੇ ਦੇਖਿਓ ਭਾਜੀ, ਕੈਮਰੇ ਫੇਸ ਕਰੋ।
ਫਸਟ ਪੋਜੀਸ਼ਨ ਵਿਕਰਾਂਤ।
ਓਕੇ।
ਤੋ ਯਾਰ ਸਰਦਾਰ ਦੀਦਾਰ ਸਿੰਘ ਜੀ, ਉਹਨਾਂ ਦਾ ਵੀ ਮਾਨ ਸਤਿਕਾਰ।
ਭਾਜੀ, ਭਾਜੀ ਕਰਿਓ। ਮੈਮ ਤੁਸੀਂ, ਮੈਮ।
ਸਰਦਾਰ ਦੀਦਾਰ ਸਿੰਘ ਜੀ, ਉਹਨਾਂ ਦਾ ਵੀ ਸਰਟੀਫਿਕੇਟ ਔਰ ਪ੍ਰਾਈਜ਼ ਜਿਹੜਾ ਕੰਟਰੀਬਿਊਟ ਕੀਤਾ ਜਾ ਰਿਹਾ ਹੈ।
ਵੇਟ ਕਰਿਓ। ਓਕੇ। ਓਕੇ।
ਇੱਕ ਪਾਸੇ ਡਰੱਗ ਦਾ ਬਹੁਤ ਜ਼ੋਰ ਚੱਲ ਰਿਹਾ, ਇੱਕ ਪਾਸੇ ਸਰ ਅੱਜ ਖੇਡਾਂ ਨੂੰ ਲੈ ਕੇ ਯੂਥ ਬੜਾ ਉੱਭਰਿਆ ਹੈ। ਤੁਹਾਡੇ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਜੀ?
ਅੱਜ ਅ, ਭਾਜੀ ਡਿੰਪਲ ਨੇ ਜਿਹੜਾ ਇੱਥੇ ਇੱਕ weight lifting ਦਾ ਜਿਹੜਾ ਕਰਾਇਆ ਹੈ ਕੰਪੀਟੀਸ਼ਨ, ਉਹਦੇ ਵਿੱਚ ਮੈਂ ਪਾਰਟੀਸਪੇਟ ਕੀਤਾ ਆ ਔਰ ਕਾਫੀ ਬੱਚਿਆਂ ਨੇ ਇੱਥੇ ਪਾਰਟੀਸਪੇਟ ਕੀਤਾ ਆ ਔਰ ਮਜ਼ਾ ਆਇਆ ਦੇਖ ਕੇ ਵੀ ਯੂਥ ਜਿਹੜਾ ਸਾਡਾ ਆ ਉਹ ਚੰਗੇ ਪਾਸੇ ਲੱਗਾ ਹੋਇਆ। ਅਸੀਂ ਇਸ ਤੋਂ ਪਹਿਲਾਂ ਜਕੜੀਆ ਪਿੰਡ ਦੇ ਵਿੱਚ ਇੱਕ ਪਬਲਿਕ ਮੀਟਿੰਗ ਵੀ ਕਰਕੇ ਆਏ ਆ, ਜਿਹੜੀ ਐਂਟੀ ਡਰੱਗ ਕੈਂਪੇਨ, ਉਹਦੇ ਵਿੱਚ ਵੀ ਕਾਫੀ ਸਾਡੇ ਯੂਥ ਉੱਥੇ ਇਕੱਠਾ ਹੋਇਆ ਸੀ। ਅ, ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੇ ਕਮੇਟੀ ਦੇ ਵੀ ਬੰਦੇ ਉੱਥੇ ਇਕੱਠੇ ਹੋਏ ਸੀ ਔਰ ਉੱਥੇ ਵੀ ਅਸੀਂ ਇਹੀ ਅ, ਕਹਿ ਕੇ ਆਏ ਆ ਵੀ ਨਸ਼ਿਆਂ ਨੂੰ ਛੱਡ ਕੇ ਸਾਨੂੰ ਸਪੋਰਟਸ ਪਿੱਛੇ ਲੱਗਣਾ ਚਾਹੀਦਾ ਹੈ ਔਰ ਸਪੋਰਟਸ ਵੱਲ ਜਾ ਕੇ ਸਪੋਰਟਸ ਨਾਲ ਹੀ ਸਾਡੇ ਸਮਾਜ ਦਾ ਜਿਹੜਾ ਵਾ ਵਧੀਆ ਅ, ਜਿਹੜਾ ਉਥਾਨ ਹੋ ਸਕਦਾ ਹੈ ਜੀ। ਤੇ ਅੱਜ ਸਾਨੂੰ ਬਹੁਤ ਵਧੀਆ ਲੱਗਾ ਜੀ। ਮੈਂ ਔਰ ਐਸਐਚਓ ਸਾਡੇ ਦੀਨਾਨਗਰ ਆਏ ਆ ਇੱਥੇ ਔਰ ਅਸੀਂ ਧੰਨਵਾਦ ਕਰਦੇ ਹਾਂ ਜੀ, ਸਾਨੂੰ ਪਾਰਟੀਸਪੇਟ ਕਰਨ ਦਾ ਮੌਕਾ ਮਿਲਿਆ ਇੱਥੇ ਔਰ ਅੱਗੇ ਤੋਂ ਵੀ ਇਸ ਜਿਹੇ ਜਿਹੜੇ ਇਵੈਂਟ ਹੋਣਗੇ ਉਹ 'ਚ ਆਪਾਂ ਪਾਰਟੀਸਪੇਟ ਕਰਿਆ ਕਰਾਂਗੇ।
ਪੰਜਾਬ ਦੇ ਲੋਕ ਸਰ ਬੜੇ ਚਿੰਤਾ 'ਚ ਨੇ, ਕਿਉਂਕਿ ਡਰੱਗਜ਼ ਨੂੰ ਲੈ ਕੇ ਹਰ ਇੱਕ ਇੱਕ ਲੋਕੇ ਜਿਹੜੇ ਬੱਚੇ ਲੋਕਾਂ ਦੇ ਜਿਹੜੇ ਮਾਂ ਮਾਂ ਪਿਓ ਦੇ ਉਹ ਮਰਦੇ ਜਾ ਰਹੇ, ਤੁਹਾਨੂੰ ਪਤਾ ਹੀ ਹੈ। ਪੰਜਾਬ ਪੁਲਿਸ ਵੱਲੋਂ ਵੀ ਕਾਫੀ ਵ- ਵਧੀਆ ਉਪਰਾਲੇ ਕੀਤੇ ਜਾ ਰਹੇ, ਫਿਰ ਵੀ ਸਰ ਇੱਥੇ ਜਿਹੜਾ ਇਹ ਅੰਕੁਸ਼ ਨਹੀਂ ਲਗਾਇਆ ਜਾ ਰਿਹਾ, ਮਤਲਬ ਕਿ ਇਹ।
ਨਹੀਂ, ਉਹਦੇ ਵਿੱਚ ਦੇਖੋ, ਪੰਜਾਬ ਦੇ ਲੋਕ ਚਿੰਤਤ ਨੇ ਤੇ ਉਸ ਤੋਂ ਜ਼ਿਆਦਾ ਪੰਜਾਬ ਸਰਕਾਰ ਚਿੰਤਤ ਆ ਜੀ ਔਰ ਸਾਡੀ ਪੰਜਾਬ ਪੁਲਿਸ ਚਿੰਤਤ ਆ। ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀਆਂ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ ਨੇ, ਅਸੀਂ ਉਹਦੇ ਤੇ ਕੰਮ ਵੀ ਕਰ ਰਹੇ ਹਾਂ ਔਰ ਅਸੀਂ ਉਹਦੇ ਤੇ ਰਿਕਵਰੀਆਂ ਵੀ ਕਰ ਰਹੇ ਹਾਂ ਔਰ ਸਾਨੂੰ ਉਮੀਦ ਆ ਕਿ ਅਸੀਂ ਪਬਲਿਕ ਦੇ ਸਹਿਯੋਗ ਦੇ ਨਾਲ ਸੌ ਪਰਸੈਂਟ ਜਿਹੜਾ ਨਸ਼ੇ ਨੂੰ ਖਤਮ ਕਰਾਂਗੇ।
ਨੌਜਵਾਨ ਨੂੰ ਕਿਸ ਨੇ
ਇਹੀ ਸੁਨੇਹਾ ਦਵਾਂਗਾ ਜੀ ਮੈਂ, ਨਸ਼ਿਆਂ ਨੂੰ ਤਿਆਗੋ ਔਰ ਨਸ਼ੇ ਵਾਲੇ ਪਿੱਛੇ ਨਾ ਲੱਗੋ, ਸਪੋਰਟਸ ਦੇ ਪਿੱਛੇ ਲੱਗੋ, ਵਧੀਆ ਗੇਮਸ ਖੇਲੋ ਔਰ ਆਪਣੇ ਦੇਸ਼ ਦਾ ਔਰ ਪੰਜਾਬ ਦਾ ਨਾਂ ਰੋਸ਼ਨ ਕਰੋ।
ਨਹੀਂ, ਤੇ ਵਿੱਚ ਵੀ ਤੁਸੀਂ ਅੱਜ ਬੜਾ ਵਧੀਆ ਪ੍ਰਦਰਸ਼ਨ ਕੀਤਾ ਸਰ, ਕੀ ਕਹਿਣਾ ਚਾਹੁੰਦੇ ਹੋ?
ਅ, ਸਰ ਮੈਂ ਤੇ ਅ, ਇਹੀ ਕਹਿਣਾ ਚਾਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਇਹ ਜਸਟ ਇੱਕ ਨੰਬਰ ਹੈ। ਮਤਲਬ ਏਜ ਘੱਟ ਜਾਂ ਜ਼ਿਆਦਾ ਜਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਆਦਮੀ ਨੂੰ ਹਮੇਸ਼ਾ ਆਪਣੇ ਅ, ਜਿਹੜੀ ਸ਼ੁਰੂਆਤ ਆ ਉਹ ਮਤਲਬ ਯੰਗ ਸਮਝ ਕੇ ਕਰਨੀ ਚਾਹੀਦੀ ਹੈ ਤੇ ਇਹ ਮਿਸਾਲ ਤੁਹਾਡੇ ਸਾਹਮਣੇ ਹੈ।
ਕਿੰਨੀ ਏਜ ਹੈ ਸਰ, ਕਿੰਨਾ weight ਤੁਸੀਂ ਅੱਜ
ਅ, ਮੇਰੀ ਏਜ ਤਕਰੀਬਨ ਜੀ ਅ, ਸਤਵੰਜਾ ਸਾਲ ਤਿੰਨ ਮਹੀਨੇ ਆ ਤੇ weight ਤਕਰੀਬਨ ਮੈਂ ਅੱਜ ਦੋ ਕਿਲੋ ਲਿਫਟ ਕੀਤਾ, ਅ, ਦੋ ਸੌ ਕੇਜੀ ਲਿਫਟ ਕੀਤਾ ਵਾ।
ਦੋ ਕੁਇੰਟਲ?
ਦੋ ਕੁਇੰਟਲ, ਹਾਂਜੀ ਜੀ।
ਹਾਂਜੀ ਭਾਈ ਭਾਈ ਅੱਜ ਤੁਹਾਡੀ ਜਿਮ ਵੱਲੋਂ ਬੜਾ ਵਧੀਆ ਪ੍ਰੋਗਰਾਮ ਕਰਾਇਆ ਜੋ ਕਿ weight lifting ਦਾ, ਜਿਹਦੇ ਵਿੱਚ ਕਾਫੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੇ ਨੌਜਵਾਨਾਂ ਨੇ ਆ ਕੇ ਪ੍ਰਦਰਸ਼ਨ ਕੀਤਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਜਿਮ ਕਿੱਥੇ ਪੈਂਦੀ ਹੈ?
ਬੇਸਿਕਲੀ ਸਾਡੀ ਜਿਮ ਦਾ ਨਾਮ ਹੈ ਜੋ ਕੁਇੰਟ ਫਿਟਨੈਸ ਹੈਗਾ ਜੀ। ਕੁਇੰਟ ਦਾ ਮਤਲਬ ਹੁੰਦਾ ਕਿ ਪੰਜ ਚੀਜ਼ਾਂ ਦਾ ਸਮੂਹ, ਤੇ ਅਸੀਂ ਇੱਕ ਸਮੂਹ ਦੇ ਨਾਲ ਲੈ ਕੇ ਚੱਲਦੇ ਹਾਂ ਜਿਮ ਨੂੰ, ਠੀਕ ਹੈ ਜੀ। ਫਿਟਨੈਸ ਇੰਡਸਟਰੀ ਦਾ ਖਿਆਲ ਰੱਖਦੇ ਹੋਏ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਅਸੀਂ ਜਿਮ ਖੋਲ੍ਹਿਆ ਹੈ ਜੀ ਮਗਰਾਲਾ ਰੋਡ ਮਾਸਟਰ ਕਲੋਨੀ ਦੇ ਵਿੱਚ, ਸਭ ਤੋਂ ਪੋਸ਼ ਏਰੀਆ ਦੀਨਾਨਗਰ ਦਾ, ਜਿੱਥੇ ਆਪਾਂ ਜਿਮ ਖੋਲ੍ਹਿਆ ਬੱਚਿਆਂ ਨੂੰ ਅਵੇਅਰ ਕਰਨ ਵਾਸਤੇ ਕਿ ਆਪਾਂ ਨਸ਼ਿਆਂ ਤੋਂ ਦੂਰ ਰਹਿਣਾ ਜੀ।
ਅਤੇ ਦੂਸਰੀ ਗੱਲ, ਆਪਾਂ ਇੱਕ ਛੋਟਾ ਜਿਹਾ ਕੰਪੀਟੀਸ਼ਨ ਕਰਵਾਇਆ, ਫਸਟ ਟਾਈਮ ਓਪਨ ਕੰਪੀਟੀਸ਼ਨ ਹੈਗਾ ਸੀ, ਜਿਹਦੇ ਵਿੱਚ ਅਸੀਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਨਵੀਟੇਸ਼ਨ ਦਿੱਤੇ, ਗੁਰਦਾਸਪੁਰ, ਬਟਾਲਾ, ਪਠਾਨਕੋਟ, ਕਲਾਨੌਰ, ਕਾਫੀ ਦੂਰ ਦੂਰ ਤੋਂ ਬੱਚੇ ਆਏ ਵੀ ਨੇ। ਔਰ ਸਾਡੀ ਬਦਕਿਸਮਤੀ ਇਹ ਹੈ ਕਿ ਆਪਣੇ ਸ਼ਹਿਰ ਵਿੱਚ ਹਰੇਕ ਜਿੰਮ ਨੂੰ ਇਨਵੀਟੇਸ਼ਨ ਦੇਣ ਦੇ ਬਾਵਜੂਦ ਵੀ ਸਾਡੇ ਆਪਣੇ ਸ਼ਹਿਰ ਵਿੱਚੋਂ ਹੀ ਕੋਈ ਸਾਡੇ ਕੋਲ ਪਾਰਟੀਸਪੇਟ ਕਰਨ ਨਹੀਂ ਆਇਆ। ਸਾਨੂੰ ਇਹ ਚੀਜ਼ ਦਾ ਬਹੁਤ ਦੁੱਖ ਹੈ ਕਿ ਅਸੀਂ ਇੱਕ ਕੰਪੀਟੀਸ਼ਨ ਰੱਖਿਆ ਸੀ ਹਰ ਇੱਕ ਯੂਥ ਲਈ, ਕਿ ਨਾ ਕਿ ਅਸੀਂ ਇਹ ਕਿਸੇ ਨਾਲ ਕੋਈ ਲਾਗਤਬਾਜ਼ੀ ਹੈ, ਨਾ ਕਿਸੇ ਨਾਲ ਕੁਛ ਹੈ, ਬਟ ਇੱਕ ਅੱਛਾ ਕੰਪੀਟੀਸ਼ਨ ਦਿੱਤਾ ਸੀ, ਪਿਆਰ ਦਾ ਪੈਗਾਮ ਦਿੱਤਾ ਸੀ ਸਾਰਿਆਂ ਨੂੰ ਕਿ ਆਓ ਆਪਣੇ ਮੇਲ ਮਿਲਾਪ ਕਰੋ ਜੀ, ਸਾਰੇ ਜਿੰਮਾਂ ਵਾਲੇ ਭਰਾ ਇਕੱਠੇ ਹੋਣ ਅਤੇ ਨਸ਼ਿਆਂ ਨੂੰ ਦੂਰ ਕਰੀਏ।
ਲੋਕਾਂ 'ਚ ਕਾਫੀ ਘਾਟ ਆ, ਨੌਜਵਾਨਾਂ ਦੀ ਜਿਹੜੀ ਯੂਥ ਦੀ ਕਾਫੀ ਘਾਟ ਆ, ਅਵੇਅਰਨੈਸ ਦੀ ਘਾਟ ਆ, ਮਤਲਬ ਕਿ ਉਹਨਾਂ ਨੂੰ ਉਹ ਨਸ਼ੇ ਵਾਲੇ ਪਾਸੇ ਜ਼ਿਆਦਾ ਤੁਰਦੇ ਆ।
ਹਾਂਜੀ,
ਤੁਹਾਡੇ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ, ਇੰਨਾ ਸਮਾਨ ਤੁਸੀਂ ਇੱਥੇ ਮਤਲਬ ਕਿ ਪੈਸੇ ਖਰਚ ਕੇ ਜਿਮ ਬਣਾਈ ਹੈ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਦੇਖੋ, ਨਸ਼ਾ ਹਰ ਕੋਈ ਪਿਆਏਗਾ ਤੁਹਾਨੂੰ, ਨਸ਼ਾ ਹਰ ਕੋਈ ਦੇਗਾ ਤੁਹਾਨੂੰ, ਪਰ ਚੰਗੀ ਨਸੀਹਤ ਕੋਈ ਕੋਈ ਦੇਗਾ। ਨਸ਼ਾ ਦੇਣ ਵਾਲੇ ਹਜ਼ਾ ਹਜ਼ਾਰਾਂ ਬੰਦੇ ਨੇ, ਪਰ ਚੰਗਾ ਸੁਝਾਅ, ਚੰਗੀ ਗਤੀਵਿਧੀ, ਚੰਗੀ ਡਾਇਰੈਕਸ਼ਨ ਉਹ ਕੋਈ ਕੋਈ ਦੇਗਾ। ਅਸੀਂ ਇੱਕ ਅੱਛੀ ਡਾਇਰੈਕਸ਼ਨ ਦਿੱਤੀ ਸੀ ਬੱਚਿਆਂ ਨੂੰ। ਚਲੋ ਠੀਕ ਹੈ, ਸਾਡੇ ਕੋਲ ਅੱਜ ਇਕੱਠ ਹੋਇਆ, ਦੋ ਸੌ ਪਲੱਸ ਬੱਚੇ ਦਾ ਇਕੱਠ ਹੈ, ਖੇਡਣ ਆਏ ਨੇ ਬੱਚੇ, ਬਾਹਰੋਂ ਆਏ ਨੇ। ਸਾਨੂੰ ਇੰਨਾ ਬਸ ਮਾਣ ਹੈ ਕਿ ਅਸੀਂ ਇੱਕ ਕੰਪੀਟੀਸ਼ਨ ਕਰਾਇਆ, ਬਟ ਬੱਚੇ ਆਏ ਨੇ ਖੇਡਣ। ਬਸ ਇੰਨੀ ਗੱਲ ਦੀ ਦੁਖੀ ਹੈ ਕਿ ਸਾਡੇ ਕੋਲ ਦੀਨਾਨਗਰ ਦੇ ਬੱਚੇ ਖੇਡਣ ਨਹੀਂ ਆਏ।